Central Drugs Standard Control Organisation ਦੇ ਵੱਲੋਂ ਕੀਤੇ ਗਏ ਨਵੇਂ ਟੈਸਟਾਂ ਦੇ ਵਿੱਚ ਪੰਜਾਹ ਤੋਂ ਵੱਧ ਦਵਾਈਆਂ ਗੁਣਵੱਤਾ ਦੇ ਮਿਆਰ ਉੱਤੇ ਖਰੀਆਂ ਨਹੀਂ ਉਤਰੀਆਂ। C D S C O ਨੇ ਆਪਣੀ ਰਿਪੋਰਟ ਦੇ ਵਿੱਚ ਕੁਝ ਦਵਾਈਆਂ ਦਾ ਖੁਲਾਸਾ ਕੀਤਾ ਹੈ, ਜੋ ਆਮ ਤੌਰ ਉੱਤੇ ਇਲਾਜ ਦੇ ਲਈ ਵਰਤੀਆਂ ਜਾਂਦੀਆਂ ਹਨ। ਹਾਲਾਂਕਿ ਇਹ ਦਵਾਈਆਂ ਗੁਣਵੱਤਾ ਜਾਂਚ ਦੇ ਵਿੱਚ ਅਸਫਲ ਰਹੀਆਂ ਹਨ। ਇਹਨਾਂ ਦਵਾਈਆਂ ਵਿੱਚ ਕੁਝ ਦਵਾਈਆਂ ਸ਼ਾਮਲ ਹਨ ਜੋ ਆਮ ਤੌਰ ਉੱਤੇ ਲੋਕ ਵਰਤਦੇ ਹਨ। ਇਹਨਾਂ ਦੇ ਵਿੱਚ ਪੈਰਾਸੀਟਾਮੋਲ, ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀਆਂ ਗੋਲੀਆਂ ਵੀ ਸ਼ਾਮਲ ਹਨ। ਆਮ ਤੌਰ ਉੱਤੇ ਬੁਖਾਰ ਦੇ ਵਿੱਚ ਖਾਧੀਆਂ ਜਾਣ ਵਾਲੀਆਂ ਪੈਰਾਸੀਟਾਮੋਲ ਦੀਆਂ ਗੋਲੀਆਂ ਕੁਆਲਿਟੀ ਦੇ ਟੈਸਟ ਦੇ ਵਿੱਚ ਫੇਲ ਸਾਬਤ ਹੋਈਆਂ ਹਨ। ਇਹੀ ਨਹੀਂ, ਕੈਲਸ਼ੀਅਮ ਅਤੇ ਵਿਟਾਮਿਨ ਡੀ ਥ੍ਰੀ ਸਪਲੀਮੈਂਟਸ, ਡਾਇਬਟੀਜ਼ ਦੀਆਂ ਗੋਲੀਆਂ ਅਤੇ ਐਂਟੀ ਬਲੱਡ ਪ੍ਰੈਸ਼ਰ ਦਵਾਈਆਂ ਸਮੇਤ ਪੰਜਾਹ ਤੋਂ ਵੱਧ ਦਵਾਈਆਂ ਡਰੱਗ ਰੈਗੂਲੇਟਰ ਵੱਲੋਂ ਕੀਤੇ ਗਏ ਕੁਆਲਿਟੀ ਟੈਸਟਾਂ ਦੇ ਵਿੱਚੋਂ ਫੇਲ ਹੋ ਗਈਆਂ ਹਨ। ਭਾਰਤੀ drug regulator Central Drugs Standard Control Organisation ਨੇ ਆਪਣੀ ਅਧਿਕਾਰਤ ਵੈਬਸਾਈਟ ਉੱਤੇ ਕੁਆਲਿਟੀ ਟੈਸਟ ਦੇ ਵਿੱਚ ਫੇਲ ਹੋਣ ਵਾਲੀਆਂ ਦਵਾਈਆਂ ਦੀ ਸੂਚੀ ਜਾਰੀ ਕੀਤੀ ਹੈ। ਭਾਰਤੀ drug regulator Central Drugs Standard Control Organisation ਹਰ ਮਹੀਨੇ ਕੁਝ ਦਵਾਈਆਂ ਦੀ ਪ੍ਰਭਾਵਸ਼ੀਲਤਾ ਦੀ ਜਾਂਚ ਕਰਨ ਲਈ ਉਹਨਾਂ ਦੀ ਚੋਣ ਕਰਦਾ ਹੈ, ਫਿਰ ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਇਸ ਵਾਰ ਸਰਕਾਰੀ ਸੰਸਥਾ ਨੇ ਵਿਟਾਮਿਨ ਸੀ ਅਤੇ ਡੀ ਥ੍ਰੀ ਦੀਆਂ ਗੋਲੀਆਂ, ਸ਼ੈਲਕਲ ਵਿਟਾਮਿਨ ਬੀ ਕੰਪਲੈਕਸ ਅਤੇ vitamin C soft gel, anti acid Pan D, paracetamol I P ਪੰਜ ਸੌ ਮਿਲੀਗ੍ਰਾਮ, ਡਾਇਬਟੀਜ਼ ਦੀ ਦਵਾਈ, ਹਾਈ ਬਲੱਡ ਪ੍ਰੈਸ਼ਰ ਦਵਾਈ ਟੈਲਮਿਸਟਰਨ ਵਰਗੀਆਂ ਦਵਾਈਆਂ ਦੀ ਜਾਂਚ ਕੀਤੀ, ਜੋ ਕੁਆਲਿਟੀ ਟੈਸਟ ਦੇ ਵਿੱਚ ਫੇਲ ਰਹੀਆਂ। Bureau report, Disha update news ਦੇ ਨਾਲ ਧੰਨਵਾਦ। Central Drugs Standard Control Organisation ਦੇ ਵੱਲੋਂ ਕੀਤੇ ਗਏ ਨਵੇਂ ਟੈਸਟਾਂ ਦੇ ਵਿੱਚ ਪੰਜਾਹ ਤੋਂ ਵੱਧ ਦਵਾਈਆਂ ਗੁਣਵੱਤਾ ਦੇ ਮਿਆਰ ਉੱਤੇ ਖਰੀਆਂ ਨਹੀਂ ਉਤਰੀਆਂ। C D S C O ਨੇ ਆਪਣੀ ਰਿਪੋਰਟ ਦੇ ਵਿੱਚ ਕੁਝ ਦਵਾਈਆਂ ਦਾ ਖੁਲਾਸਾ ਕੀਤਾ ਹੈ, ਜੋ ਆਮ ਤੌਰ ਉੱਤੇ ਇਲਾਜ ਦੇ ਲਈ ਵਰਤੀਆਂ ਜਾਂਦੀਆਂ ਹਨ। ਹਾਲਾਂਕਿ ਇਹ ਦਵਾਈਆਂ ਗੁਣਵੱਤਾ ਜਾਂਚ ਦੇ ਵਿੱਚ ਅਸਫਲ ਰਹੀਆਂ ਹਨ। ਇਹਨਾਂ ਦਵਾਈਆਂ ਵਿੱਚ ਕੁਝ ਦਵਾਈਆਂ ਸ਼ਾਮਲ ਹਨ ਜੋ ਆਮ ਤੌਰ ਉੱਤੇ ਲੋਕ ਵਰਤਦੇ ਹਨ। ਇਹਨਾਂ ਦੇ ਵਿੱਚ ਪੈਰਾਸੀਟਾਮੋਲ, ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀਆਂ ਗੋਲੀਆਂ ਵੀ ਸ਼ਾਮਲ ਹਨ। ਆਮ ਤੌਰ ਉੱਤੇ ਬੁਖਾਰ ਦੇ ਵਿੱਚ ਖਾਧੀਆਂ ਜਾਣ ਵਾਲੀਆਂ ਪੈਰਾਸੀਟਾਮੋਲ ਦੀਆਂ ਗੋਲੀਆਂ ਕੁਆਲਿਟੀ ਦੇ ਟੈਸਟ ਦੇ ਵਿੱਚ ਫੇਲ ਸਾਬਤ ਹੋਈਆਂ ਹਨ। ਇਹੀ ਨਹੀਂ, ਕੈਲਸ਼ੀਅਮ ਅਤੇ ਵਿਟਾਮਿਨ ਡੀ ਥ੍ਰੀ ਸਪਲੀਮੈਂਟਸ, ਡਾਇਬਟੀਜ਼ ਦੀਆਂ ਗੋਲੀਆਂ ਅਤੇ ਐਂਟੀ ਬਲੱਡ ਪ੍ਰੈਸ਼ਰ ਦਵਾਈਆਂ ਸਮੇਤ ਪੰਜਾਹ ਤੋਂ ਵੱਧ ਦਵਾਈਆਂ ਡਰੱਗ ਰੈਗੂਲੇਟਰ ਵੱਲੋਂ ਕੀਤੇ ਗਏ ਕੁਆਲਿਟੀ ਟੈਸਟਾਂ ਦੇ ਵਿੱਚੋਂ ਫੇਲ ਹੋ ਗਈਆਂ ਹਨ। ਭਾਰਤੀ drug regulator Central Drugs Standard Control Organisation ਨੇ ਆਪਣੀ ਅਧਿਕਾਰਤ ਵੈਬਸਾਈਟ ਉੱਤੇ ਕੁਆਲਿਟੀ ਟੈਸਟ ਦੇ ਵਿੱਚ ਫੇਲ ਹੋਣ ਵਾਲੀਆਂ ਦਵਾਈਆਂ ਦੀ ਸੂਚੀ ਜਾਰੀ ਕੀਤੀ ਹੈ। ਭਾਰਤੀ drug regulator Central Drugs Standard Control ਆਰਗੇਨਾਈਜੇਸ਼ਨ ਹਰ ਮਹੀਨੇ ਕੁਝ ਦਵਾਈਆਂ ਦੀ ਪ੍ਰਭਾਵਸ਼ੀਲਤਾ ਦੀ ਜਾਂਚ ਕਰਨ ਲਈ ਉਹਨਾਂ ਦੀ ਚੋਣ ਕਰਦਾ ਹੈ, ਫਿਰ ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਇਸ ਵਾਰ ਸਰਕਾਰੀ ਸੰਸਥਾ ਨੇ ਵਿਟਾਮਿਨ ਸੀ ਅਤੇ ਡੀ ਥ੍ਰੀ ਦੀਆਂ ਗੋਲੀਆਂ, ਸ਼ੈਲਕਲ ਵਿਟਾਮਿਨ ਬੀ ਕੰਪਲੈਕਸ ਅਤੇ vitamin C soft gel, anti acid Pan D, paracetamol I P ਪੰਜ ਸੌ ਮਿਲੀਗ੍ਰਾਮ, ਡਾਇਬੀਟੀਜ਼ ਦੀ ਦਵਾਈ, ਹਾਈ ਬਲੱਡ ਪ੍ਰੈਸ਼ਰ ਦਵਾਈ ਟੈਲਮਿਸਟਰਨ ਵਰਗੀਆਂ ਦਵਾਈਆਂ ਦੀ ਜਾਂਚ ਕੀਤੀ, ਜੋ ਕੁਆਲਿਟੀ ਟੈਸਟ ਦੇ ਵਿੱਚ ਫੇਲ ਰਹੀਆਂ। Bureau report, Disha update news ਦੇ ਨਾਲ ਧੰਨਵਾਦ। Central drugs standard control organisation ਦੇ ਵੱਲੋਂ ਕੀਤੇ ਗਏ ਨਵੇਂ ਟੈਸਟਾਂ ਦੇ ਵਿੱਚ ਪੰਜਾਹ ਤੋਂ ਵੱਧ ਦਵਾਈਆਂ ਗੁਣਵੱਤਾ ਦੇ ਮਿਆਰ ਉੱਤੇ ਖਰੀਆਂ ਨਹੀਂ ਉਤਰੀਆਂ। C D S C O ਨੇ ਆਪਣੀ ਰਿਪੋਰਟ ਦੇ ਵਿੱਚ ਕੁਝ ਦਵਾਈਆਂ ਦਾ ਖੁਲਾਸਾ ਕੀਤਾ ਹੈ, ਜੋ ਆਮ ਤੌਰ ਉੱਤੇ ਇਲਾਜ ਦੇ ਲਈ ਵਰਤੀਆਂ ਜਾਂਦੀਆਂ ਹਨ। ਹਾਲਾਂਕਿ ਇਹ ਦਵਾਈਆਂ ਗੁਣਵੱਤਾ ਜਾਂਚ ਦੇ ਵਿੱਚ ਅਸਫਲ ਰਹੀਆਂ ਹਨ। ਇਹਨਾਂ ਦਵਾਈਆਂ ਵਿੱਚ ਕੁਝ ਦਵਾਈਆਂ ਸ਼ਾਮਲ ਹਨ ਜੋ ਆਮ ਤੌਰ ਉੱਤੇ ਲੋਕ ਵਰਤਦੇ ਹਨ। ਇਹਨਾਂ ਦੇ ਵਿੱਚ ਪੈਰਾਸੀਟਾਮੋਲ, ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀਆਂ ਗੋਲੀਆਂ ਵੀ ਸ਼ਾਮਲ ਹਨ। ਆਮ ਤੌਰ ਉੱਤੇ ਬੁਖਾਰ ਦੇ ਵਿੱਚ ਖਾਧੀਆਂ ਜਾਣ ਵਾਲੀਆਂ ਪੈਰਾਸੀਟਾਮੋਲ ਦੀਆਂ ਗੋਲੀਆਂ ਕੁਆਲਿਟੀ ਦੇ ਟੈਸਟ ਦੇ ਵਿੱਚ ਫੇਲ ਸਾਬਤ ਹੋਈਆਂ ਹਨ। ਇਹੀ ਨਹੀਂ, ਕੈਲਸ਼ੀਅਮ ਅਤੇ vitamin D three supplements, diabetes ਦੀਆਂ ਗੋਲੀਆਂ ਅਤੇ ਐਂਟੀ ਬਲੱਡ ਪ੍ਰੈਸ਼ਰ ਦਵਾਈਆਂ ਸਮੇਤ ਪੰਜਾਹ ਤੋਂ ਵੱਧ ਦਵਾਈਆਂ ਡਰੱਗ ਰੈਗੂਲੇਟਰ ਵੱਲੋਂ ਕੀਤੇ ਗਏ ਕੁਆਲਿਟੀ ਟੈਸਟਾਂ ਦੇ ਵਿੱਚੋਂ ਫੇਲ ਹੋ ਗਈਆਂ ਹਨ। ਭਾਰਤੀ drug regulator Central Drugs Standard Control Organisation ਨੇ ਆਪਣੀ ਅਧਿਕਾਰਤ ਵੈਬਸਾਈਟ ਉੱਤੇ ਕੁਆਲਿਟੀ ਟੈਸਟ ਦੇ ਵਿੱਚ ਫੇਲ ਹੋਣ ਵਾਲੀਆਂ ਦਵਾਈਆਂ ਦੀ ਸੂਚੀ ਜਾਰੀ ਕੀਤੀ ਹੈ। ਭਾਰਤੀ drug regulator Central Drugs Standard Control Organisation ਹਰ ਮਹੀਨੇ ਕੁਝ ਦਵਾਈਆਂ ਦੀ ਪ੍ਰਭਾਵਸ਼ੀਲਤਾ ਦੀ ਜਾਂਚ ਕਰਨ ਲਈ ਉਹਨਾਂ ਦੀ ਚੋਣ ਕਰਦਾ ਹੈ, ਫਿਰ ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਇਸ ਵਾਰ ਸਰਕਾਰੀ ਸੰਸਥਾ ਨੇ ਵਿਟਾਮਿਨ ਸੀ ਅਤੇ ਡੀ ਥ੍ਰੀ ਦੀਆਂ ਗੋਲੀਆਂ, ਸ਼ੈਲਕਲ ਵਿਟਾਮਿਨ ਬੀ ਕੰਪਲੈਕਸ ਅਤੇ vitamin C soft gel, anti acid Pan D, paracetamol I P ਪੰਜ ਸੌ ਮਿਲੀਗ੍ਰਾਮ, ਡਾਇਬੀਟੀਜ਼ ਦੀ ਦਵਾਈ, ਹਾਈ ਬਲੱਡ ਪ੍ਰੈਸ਼ਰ ਦਵਾਈ ਟੈਲਮਿਸਟਰਨ ਵਰਗੀਆਂ ਦਵਾਈਆਂ ਦੀ ਜਾਂਚ ਕੀਤੀ, ਜੋ ਕੁਆਲਿਟੀ ਟੈਸਟ ਦੇ ਵਿੱਚ ਫੇਲ ਰਹੀਆਂ। Bureau report, Disha update news ਦੇ ਨਾਲ ਧੰਨਵਾਦ।